ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਦਰਸ਼ਕੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਿਸਾਨ ਭਰਾਵਾਂ ਵਾਸਤੇ ਬਹੁਤ ਤਕੜੀ ਸਕੀਮ ਸੀ ਜਿਹੜੀ ਮੇਰੇ ਪਿੰਡ ਦੇ ਕਿਸਾਨ ਨੇ ਲੈਤੀ ਹੋਈ ਹੈ ਸਕੀਮ, ਉਹ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਇਹਨੂੰ ਕਹਿੰਦੇ ਨੇ ਜੀ ਮਿੰਨੀ ਕੋਲਡ ਸਟੋਰ, ਤੇ ਬਾਈ ਦੇ ਖੇਤ 'ਚ ਲੱਗਿਆ ਹੋਇਆ ਹੈਗਾ ਤੇ ਬਾਈ ਬਹੁਤ ਵਧੀਆ ਪ੍ਰੋਫਿਟ ਉਹ ਕਰਦਾ। ਤੇ ਬਾਕੀ ਜਿੰਨੀ ਵੀ ਫਸਲ ਬਾਈ ਕੋਲੇ ਹੁੰਦੀ ਹੈ, ਜਿਵੇਂ ਕਣਕ ਤੇ ਝੋਨਾ ਦਾ ਕਰਨਾ ਹੀ ਕਰਨਾ ਹੈਗਾ, ਤੇ ਨਾਲ ਸਬਜ਼ੀ ਦਾ ਵੀ ਮੇਨ ਕੰਮ ਹੁੰਦਾ ਬਾਈ ਕੋਲੇ ਸਾਰੇ। ਤੇ ਬਾਈ ਜਾਣਕਾਰੀ ਆਪਾਂ ਸਾਰੀ ਲੈਂਦੇ ਹਾਂ ਬਾਈ ਲੱਖੇ ਤੋਂ। ਤੇ ਬਾਈ ਜੀ ਅੱਜ ਜਿਹੜੀ ਜਾਣਕਾਰੀ ਦੇਣ ਜਾਓ ਇਹਦੇ ਬਾਰੇ ਥੋੜਾ ਜਿਹਾ ਥੋੜਾ ਸ਼ਾਰਟ ਜਿਹੇ ਚ ਦੱਸ ਦਿਓ ਪਹਿਲਾਂ ਵੀ ਕੀ ਚੀਜ਼ ਹੈ, ਕਿਵੇਂ ਵਰਤੋਂ ਚ ਹੁੰਦੀ ਹੈ, ਫਿਰ ਆਪਾਂ ਲੈਣ ਵਾਲੀ ਸਾਰੀ ਗੱਲ ਹਨਾ ਦੱਸ ਦਾਂਗੇ ਵੀ ਕਿਵੇਂ ਮਿਲੂ।
ਹਾਂ, ਇਹ ਨਾ ਵੀਰੇ ਕੋਲਡ ਰੂਮ ਦੇ ਤੌਰ ਤੇ ਦਿੰਦੇ ਆ ਮਹਿਕਮੇ ਵਾਲੇ, ਜਿਹੜਾ ਹਾਰਟੀਕਲਚਰ ਹਾਰਟੀਕਲਚਰ ਡਿਪਾਰਟਮੈਂਟ ਹੈਗਾ ਜਿਹੜਾ ਬਾਗਬਾਨੀ ਮਹਿਕਮਾ ਗਾ।
ਅੱਛਾ ਜੀ, ਕਿਹੜੇ ਮਹਿਕਮੇ ਵਾਲੇ ਦਿੰਦੇ? ਬਾਗਬਾਨੀ ਮਹਿਕਮਾ, ਠੀਕ ਹੈ ਜੀ।
ਹਾਂ, ਆਪਣੇ ਇੱਥੇ ਡਾਕਟਰ ਬਲਬੀਰ ਸਿੰਘ ਆ, ਡਾਕਟਰ ਹੈਗੇ ਸੀਗੇ ਉਹ ਪਰਮੇਸ਼ਰ ਜੀ, ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਵੀ ਜਿਵੇਂ ਆਪਾਂ ਸਬਜ਼ੀ ਦੀ ਕਾਸ਼ਤ ਕਰਦੇ ਆ, ਛੋਟੇ ਜ਼ਿਮੀਂਦਾਰ ਕੋਈ ਵੀ ਆ ਜਿਹੜੇ ਖੁਦ ਆਪ ਕਾਸ਼ਤ ਕਰਦੇ ਆ, ਸਬਜ਼ੀ ਪੈਦਾ ਕਰਦੇ ਆ, ਤਾਂ ਉਹਨਾਂ ਦੀਆਂ ਸਬਜ਼ੀਆਂ ਕਈ ਵਾਰੀ ਕੀ ਹੁੰਦਾ ਮਾਰਕੀਟ 'ਚ ਆਪਾਂ ਵੇਚਣ ਜਾਂਦੇ ਆ, ਰੇਟ ਘੱਟ ਹੁੰਦਾ, ਖਰਾਬ ਹੁੰਦੀਆਂ ਨੇ, ਤਾਂ ਉਹ ਆਪਦੀ ਫਸਲ ਖਰਾਬ ਨਾ ਹੋਵੇ ਤਾਂ ਆਪਦੀ ਇੱਥੇ ਆਪਦੇ ਕੋਲ ਸਟੋਰ ਕਰ ਸਕਦਾ, ਜਦੋਂ ਉਹਨੂੰ ਲੱਗਦਾ ਰੇਟ ਵਧੀਆ ਤਾਂ ਉਦੋਂ ਵੇਚ ਸਕਦਾ।
ਅੱਛਾ ਜੀ। ਹਾਂਜੀ। ਹੂੰ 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 ਸਟੋਰ ਕਰ ਸਕਦੇ ਆ ਆਰਾਮ ਨਾਲ। ਜੇ ਆਖੀਏ ਆਪਾਂ ਵੀ ਮਹੀਨੇ ਦਾ ਟਾਈਮ ਲੈ ਜੂਗੀ ਉਹਦੀ ਸਬਜ਼ੀ, ਤਾਂ ਮਹੀਨਾ ਵੇਚ ਸਕਦਾ ਉਹ, ਹਨਾ?
ਹਾਂ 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 ਇਹ ਨਾ ਭਾਰਤ ਸਰਕਾਰ ਦੀ ਸ਼ਾਇਦ ਸਕੀਮ ਹੈਗੀ ਆ, ਉਹਦੇ ਥਰੂ ਹੀ ਆਪਾਂ ਨੂੰ ਮਿਲਿਆ ਸੀ ਇਹ ਮਹਿਕਮੇ ਵੱਲੋਂ।
ਹਾਂਜੀ।
ਇਹਦੇ ਪੰਜਾਹ ਪੰਜਾਹ ਪਰਸੈਂਟ subsidy ਹੈਗੀ ਇਹਦੇ ਵੀ।
ਤੇ ਖਰਚਾ ਵਗੈਰਾ ਕੀ? ਪੰਜਾਹ ਪਰਸੈਂਟ ਜੀ, ਆਪਾਂ ਪੰਜਾਹ ਪਰਸੈਂਟ ਦੇਣਾ, ਬਾਕੀ Subsidy.
ਹਾਂ ਹਾਂ, ਪੰਜਾਹ ਪਰਸੈਂਟ ਆਪਾਂ ਕਸ ਜ਼ਿਮੀਂਦਾਰ ਨੇ ਦੇਣਾ, ਪੰਜਾਹ ਪਰਸੈਂਟ ਗੌਰਮੈਂਟ ਦੀ subsidy ਹੈਗੀ ਇਹਦੇ 'ਤੇ।
ਠੀਕ ਹੈ ਜੀ। ਤੇ ਇਹਦੇ ਵਾਸਤੇ ਰਿਕੁਆਇਰਮੈਂਟ ਕੀ ਸੀਗੀ ਪਹਿਲਾਂ ਉਹਨਾਂ ਦੀ?
ਰਿਕੁਆਇਰਮੈਂਟ ਤਾਂ ਸਿਰਫ ਜਿਹੜਾ ਸਬਜ਼ੀ ਦੀ ਕਾਸ਼ਤ ਕਰਦਾ ਗਾ ਸਬ ਕਿਸਾਨ ਆ, ਹਾਂ, ਉਹਨਾਂ ਨੂੰ ਮਿਲਦੀ ਆ, ਵੀ ਵਪਾਰੀਆਂ ਵਾਸਤੇ ਨਹੀਂ ਸੀ ਹੈਗਾ ਇਹ।
ਕਿੰਨੀ ਵੀ ਨਹੀਂ, ਵੀ ਉਹਦੀ ਕੋਈ ਲਿਮਟ ਤਾਂ ਨਹੀਂ ਹੈਗੀ ਵੀ ਕਿੱਲਾ ਕਰਦਾ, ਪੰਜ ਕਿੱਲੇ ਕਰਦਾ?
ਨਹੀਂ ਨਹੀਂ ਨਾ ਨਹੀਂ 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 ਲਿਮਟ ਤਾਂ ਜਿਹੜਾ ਤਾਂ ਦੇਖੋ ਜੀ ਕੋਈ ਖਾਣ ਵਾਸਤੇ ਆਪਦੇ ਸਬਜ਼ੀ ਲਾਉਂਦਾ ਥੋੜ੍ਹੀ ਮੋਟੀ, ਉਹ ਤਾਂ ਗੱਲ ਵੱਖਰੀ ਆ।
ਉਹ ਤਾਂ ਵੱਖਰੀ ਗੱਲ ਹੈ ਜੀ।
ਜਿਹੜਾ ਮੰਨ ਲਾ ਸਬਜ਼ੀ ਵੇਚਣ ਵਾਸਤੇ ਲਾਉਂਦਾ ਗਾ, ਉਹ ਤਾਂ ਆਟੋਮੈਟਿਕਲੀ ਆਪਾਂ ਨੂੰ ਪਤਾ ਹੀ ਆ ਵੀ ਕਿੱਲੇ ਡੇਢ ਕਿੱਲੇ 'ਚ ਤਾਂ ਲਾਉਂਦਾ ਹੀ ਆ ਅਗਲਾ, ਕੋਈ ਦੋ ਕਨਾਲ ਜਿੰਨੀਆਂ ਵੀ ਸਬਜ਼ੀਆਂ ਵਾਲੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਬਜ਼ੀ ਲਾਉਂਦਾ ਗਾ ਕਿਸਾਨ, ਉਹਨਾਂ ਵਾਸਤੇ ਸੀ।
ਹਾਂਜੀ, ਸਹੀ ਗੱਲ ਹੈ ਬਾਈ। ਹਾਂਜੀ, ਠੀਕ।
ਬਾਕੀ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੈ ਜਿਹੜੀ ਉਹ ਆਪਾਂ ਨੂੰ ਮਹਿਕਮਾ ਜਿਹੜਾ ਬਾਗਬਾਨੀ ਆ ਉਹਨਾਂ ਤੋਂ ਮਿਲ ਸਕਦੀ ਆ।
ਹੂੰ ਹੂੰ ਉਹ ਵੀ ਦੇਣਾ ਕਿਵੇਂ ਆ ਕੀ ਸਾਰਾ ਹਨਾ,
ਹਾਂ, ਵੀ ਕਿਹੜੇ ਮਹੀਨੇ 'ਚ ਕਦੋਂ ਉਹਨਾਂ ਕੋਲ ਇਹਦਾ ਕੋਈ ਫੰਡ ਵਗੈਰਾ ਆਉਂਦੇ ਆ, ਕਿਵੇਂ ਆ ਜੇ ਉਹ।
ਕਿੰਨੇ ਦੇਣੇ ਆ ਕਿੰਨੇ ਆਉਂਦੇ ਨੇ ਹਨਾ ਉਹਨਾਂ ਨੂੰ।
ਹਾਂ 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 ਇਹ ਉਹਦਾ ਉਹਨਾਂ
ਠੀਕ ਆ ਬਾਈ। ਤੇ ਆਜੋ ਆਪਾਂ ਮਾੜਾ ਜਿਹਾ ਗੱਲਬਾਤ ਕਰਦੇ ਆਂ ਵੀ ਕਿਵੇਂ ਤੁਹਾਡਾ ਜਿਵੇਂ ਹੁਣ ਆਲੂ ਲੱਗਿਆ ਹੋਇਆ ਹਨਾ ਬਾਹਰ, ਤਾਂ ਆਲੂ ਇੱਥੇ ਕਿੰਨਾ ਤੁਹਾਡਾ ਲੱਗ ਜਾਣਾਗਾ?
ਹਾਂਜੀ ਹਾਂ ਹਾਂ ਇਹਦੇ ਵਿੱਚ ਵੀਰੇ ਐਂ ਆ ਨਾ, ਇਹਦੇ ਸਾਨੂੰ ਸਾਰਿਆਂ ਤੋਂ ਜ਼ਿਆਦਾ ਬੈਨੀਫਿਟ ਤਾਂ ਇਹਦਾ ਇਹੀ ਆ ਵੀ ਜਿਵੇਂ ਆਪਾਂ ਆਲੂ ਦੇ ਰੇਟ ਕਈ ਵਾਰੀ ਮੰਦਾ ਆ ਜਾਂਦਾ ਹੈਗਾ, ਆਪਾਂ ਕਹਿੰਦਾ ਜ਼ਿਆਦਾ ਆਲੂ ਆਪਣੇ ਕੋਲੇ ਪੱਟ ਕੇ ਆਪਾਂ ਵੱਡੇ ਸਟੋਰ 'ਚ ਲਾਤਾ ਮਾਨਸਾ, ਉਸ ਤੋਂ ਬਾਅਦ ਆਪਾਂ ਵੇਚਦੇ ਹਾਂ ਰਿਟੇਲ 'ਚ ਸਾਲ ਭਰ।
ਹਾਂਜੀ ਹਾਂਜੀ,
ਉੱਥੋਂ ਆਪਾਂ ਜੇ ਦੋ ਦੋ ਚਾਰ ਚਾਰ ਪੰਜ ਪੰਜ ਗੱਟੇ ਲੈ ਕੇ ਆਉਣਾ ਤਾਂ ਆਪਾਂ ਨੂੰ ਖਰਚਾ ਬਹੁਤ ਪੈਂਦਾ।
ਠੀਕ ਹੈ ਜੀ। ਓਕੇ ਜੀ।
ਆਪਾਂ ਆਪਦੇ ਸਾਧਨ ਤੇ ਟਰਾਲੀ ਤੇ ਇੱਕ ਦਿਨ ਡੇਢ ਸੌ ਗੱਟਾ ਲਿਆਉਂਦੇ ਆ, ਲਿਆ ਕੇ ਇੱਥੇ ਸਟੋਰ ਕਰ ਲਿਆ, ਤਾਂ ਇੱਥੋਂ ਆਪਾਂ ਹਫ਼ਤਾ ਦਸ ਦਿਨ ਵੀਹ ਦਿਨ ਮਹੀਨਾ ਜਿੰਨੇ ਚਿਰ 'ਚ ਵੀ ਤੁਹਾਡਾ ਵਿਕਦਾ ਤਾਂ ਆਪਾਂ ਇਹਨੂੰ ਰਿਟੇਲ 'ਚ ਇੱਥੇ ਆਰਾਮਦਾਰੀ ਨਾਲ ਵਧੀਆ ਰੇਟ ਤੇ ਵੇਚ ਸਕਦੇ ਹਾਂ।
ਹੂੰ ਹੂੰ ਹਾਂਜੀ, ਠੀਕ ਹੈ ਜੀ।
ਹਾਂ
ਮਤਲਬ ਵੀ ਜਿੰਨਾ ਆਪਾਂ ਹਨਾ ਊਂ ਲਿਆਉਨੇ ਆ, ਉਦੋਂ ਪੰਜ ਗੁਣਾ ਆਲੂ ਲਿਆ ਕੇ ਇੱਥੇ ਕੋਈ ਵੀ ਚੀਜ਼ ਹੈ ਲਿਆ ਕੇ ਸਟੋਰ ਕਰ ਲਓ, ਆਰਾਮ ਨਾਲ ਵੇਚੋ।
ਹਾਂ ਹਾਂ ਹਾਂ। ਨਾਲੇ ਜੇ ਆਪਾਂ ਨੂੰ ਜ਼ਿਆਦਾ ਲਿਆਵਾਂਗੇ ਸਟੋਰ ਚੋਂ, ਲਿਆ ਕੇ ਘਰੇ ਰੱਖਾਂਗੇ ਬਿਨਾਂ ਸਟੋਰੇਜ ਤੋਂ, ਤਾਂ ਉਹਦਾ ਦੋ ਤਿੰਨ ਦਿਨਾਂ ਬਾਅਦ ਕੁਆਲਿਟੀ ਦਾ ਫਰਕ ਪੈ ਜਾਂਦਾ, ਤੇ ਇਹਦੇ 'ਚ ਜੀ ਕੁਆਲਿਟੀ ਸੇਮ ਮੇਨਟੇਨ ਰਹਿੰਦੀ ਹੈ।
ਹਾਂਜੀ, ਹਾਂ, ਸਹੀ ਹੈ ਬਾਈ, ਸਹੀ।
ਬਾਕੀ ਜਿਹੜੀਆਂ ਦੂਜੀਆਂ ਅਦਰ ਸਬਜ਼ੀਆਂ ਕੋਈ ਆਪਣੀਆਂ, ਉਹ ਨਹੀਂ ਖਰਾਬ ਹੁੰਦੀਆਂ। ਉਹ ਆਪਾਂ ਇਹਨਾਂ ਨੂੰ ਕਰੇਟ ਦੇ ਵਿੱਚ ਪਾ ਕੇ ਕਿਸੇ ਤਰ੍ਹਾਂ ਦੀਆਂ ਵੀ ਸਬਜ਼ੀਆਂ ਆਪਣੇ ਕੋਲੇ ਰੱਖਣੀਆਂ ਬੇਰੁੱਤੀਆਂ, ਉਹ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ, ਉਹ ਆਪਣੀ ਬਿਲਕੁਲ ਫਰੈਸ਼ ਰਹੂ।
ਹੂੰ, ਹਾਂਜੀ, ਠੀਕ ਹੈ ਬਾਈ। ਲੈ ਵੀ ਮਿੱਤਰੋ, ਇੱਕ ਗੱਲ ਹੋਰ ਹੈ ਤੇ ਬਾਈ, ਤੁਹਾਨੂੰ ਹੁਣ ਤੱਕ ਕਿੰਨਾ ਟਾਈਮ ਕਿੰਨਾ ਹੋ ਗਿਆ ਇਹਨੂੰ ਪਹਿਲਾਂ ਲੱਗੇ ਨੂੰ ਸਟੋਰ ਨੂੰ?
ਠੀਕ ਨਹੀਂ। ਇਹਨੂੰ ਆਪਾਂ ਨੂੰ ਵੀਰੇ ਸਵਾ ਸਾਲ ਹੋ ਗਿਆ।
ਸਵਾ ਸਾਲ ਹੋ ਗਿਆ।
ਹਾਂ,
ਸਵਾ ਸਾਲ ਚ ਕਿੰਨਾ ਕੁ ਫਾਇਦਾ ਕਰ ਗਿਆ ਤੁਹਾਡਾ?
ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਆਲੂ ਆਪਾਂ ਮੰਡੀ 'ਚ ਛੇ ਸੱਤ ਰੁਪਏ ਕਿਲੋ ਵੇਚਣਾ ਸੀਗਾ ਮੰਦੇ 'ਚ, ਉਹ ਆਪਣਾ ਚੌਦਾਂ ਪੰਦਰਾਂ ਰੁਪਏ ਸਾਰਾ ਸਾਲ ਹੀ ਵਿਕੀ ਗਿਆ।
ਹਾਂ, ਹਾਂਜੀ, ਡਬਲ, ਐਂ ਸਮਝ ਲਓ ਵੀ ਡਬਲ ਫਾਇਦਾ ਕਰ ਗਿਆ ਆਪਣਾ, ਹਨਾ?
ਹਾਂ ਚਲੋ, ਹਾਂ ਹਾਂ ਹਾਂਜੀ ਹਾਂਜੀ
ਤੇ ਇਹਦੇ ਵਿੱਚ ਆਹ ਤੁਹਾਡੇ ਫੰਕਸ਼ਨ ਵਾਲਾ ਕੰਮ ਆ ਗਿਆ।
ਹਾਂ ਹਾਂ। ਇਹ ਜਿਹੜੀਆਂ ਵੀ ਸਬਜ਼ੀਆਂ ਆਪਾਂ ਕਿੰਨੇ ਟੈਂਪਰੇਚਰ ਤੇ, ਉਹ ਤਾਂ ਆਪਣੇ ਕੋਲੇ ਬੁੱਕਲੈਟ ਹੁੰਦੀ ਹੈ ਸਬਜ਼ੀਆਂ ਦੀ ਵੀ ਕਿਹੜੀ ਸਬਜ਼ੀ ਕਿੰਨੇ ਟੈਂਪਰੇਚਰ ਦੇ ਵਿੱਚ ਸੇਫ ਰਹੂਗੀ।
ਅੱਛਾ ਜੀ, ਹਾਂਜੀ
ਉਹਦੇ ਤੋਂ ਆਟੋਮੈਟਿਕਲੀ ਸੈੱਟ ਹੋ ਜਾਂਦਾ ਹੈਗਾ ਵੀ ਆਹ ਸਬਜ਼ੀ ਇੰਨੇ ਟੈਂਪਰੇਚਰ 'ਚ ਆ। ਉਸ ਤੋਂ ਬਾਅਦ ਇਹ ਆਟੋ ਕੱਟ ਕਰ ਦਿੰਦਾ ਆਪ ਹੀ।
ਹਾਂਜੀ। ਮਤਲਬ ਵੀ ਬੰਦੇ ਨੂੰ ਗੇੜਾ ਮਾਰਨ ਦੀ ਵੀ ਲੋੜ ਨਹੀਂ ਪੈਂਦੀ ਵੀ ਡੇਲੀ।
ਜਿੰਨ ਹਾਂ ਨਾ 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 ਜਿੰਨਾ ਟੈਂਪਰੇਚਰ ਜਿਹੜੀ ਸਬਜ਼ੀ ਨੂੰ ਚਾਹੀਦਾ, ਉਹਦੇ ਤੋਂ ਆਪਾਂ ਇਹਨੂੰ ਸੈੱਟ ਕਰਕੇ ਰੱਖ ਦਿੰਦੇ ਆ।
ਹੂੰ,
ਉਹ ਤੋਂ ਬਾਅਦ ਜਦੋਂ ਇਹਦਾ ਇਹਨੂੰ ਕੂਲ ਕਰਤਾ ਪੂਰਾ, ਮੰਨ ਲਾ ਜਿੰਨੇ ਟੈਂਪਰੇਚਰ ਤੇ ਸੈੱਟ ਕਰਿਆ, ਉਸ ਤੋਂ ਬਾਅਦ ਆਟੋਮੈਟਿਕ ਕੱਟ ਹੋ ਜਾਊਗਾ।
ਹਾਂਜੀ,
ਉਸ ਤੋਂ ਬਾਅਦ ਜਦੋਂ ਲੋੜ ਆ ਦੁਬਾਰੇ ਫਿਰ ਸਟਾਰਟ ਹੋ ਜਾਊ।
ਠੀਕ ਹੈ ਜੀ।
ਹੂੰ
ਤੇ ਇੱਕ ਇਹ ਬਾਈ ਜਿਹੜਾ ਹੁਣ ਲਾਈਟ ਵਾਲਾ ਖਰਚਾ ਹੈਗਾ,
ਹਾਂ, ਉਹ ਆਪਾਂ ਨੂੰ ਕਿਸਾਨ ਨੂੰ ਦੇਣਾ ਪਊਗਾ।
ਇਹ ਕਿਸਾਨ ਨੂੰ ਦੇਣਾ ਪਊਗਾ।
ਹਾਂ, ਇਹ ਕਮਾ
ਦੂਸਰੀ ਗੱਲ, ਇਹਦੀ ਮੋਟਰ ਵਾਲੀ ਜਿਵੇਂ ਲਾਈਟ ਹੁੰਦੀ ਹੈ ਖੇਤ ਇਹ।
ਨਹੀਂ ਨਹੀਂ ਨਹੀਂ, ਮੋਟਰਾਂ ਵਾਲੀ ਚੋਂ ਨਹੀਂ ਲੱਗਦਾ ਜੀ ਇਹ। ਇਹ ਚੌਵੀ ਘੰਟੇ ਵਾਲੀ ਸਪਲਾਈ ਚੋਂ ਲੱਗਦਾ, ਜਿਹੜੀ ਆਪਣੇ ਘਰਾਂ ਵਾਸਤੇ ਯੂਜ਼ ਹੁੰਦੀ ਆ। ਇਹਦਾ ਸਪੈਸ਼ਲ ਟਰਾਂਸਫਾਰਮਰ ਲੱਗਦਾ ਅਲੱਗ।
ਅੱਛਾ ਜੀ, ਠੀਕ ਹੈ, ਬਿਜਲੀ ਦੀ ਸਪਲਾਈ ਅਲੱਗ ਕਰਾਉਣੀ ਪਊਗੀ।
ਹਾਂਜੀ ਹਾਂਜੀ ਹਾਂ ਹਾਂ। ਇਹਦਾ ਪੰਜ ਕਿਲੋ ਵਾਟ ਦਾ ਟਰਾਂਸਫਾਰਮਰ ਦਾ ਲੱਗੂ ਇਹਦੇ ਤੇ।
ਠੀਕ ਆ। ਉਹ ਉਹ
ਉਹਦਾ ਸਾਰੇ ਖਰਚੇ ਲਾਈਟ ਲੂਟ ਦੇ ਤਾਂ ਵੀਰੇ ਸਾਰੇ ਕੱਢ ਦਿੰਦਾ। ਜਦੋਂ ਆਪਾਂ ਨੂੰ ਕੋਈ ਚੀਜ਼ ਦਾ ਮੰਨ ਲਾ ਜਿੰਨੇ ਪੈਸੇ ਵੱਟਣੇ, ਉਦੋਂ ਆਪਣੇ ਡਬਲ ਹੋ ਜਾਂਦੇ ਆ ਨਾ।
ਹਾਂ ਹਾਂ, ਨਹੀਂ ਸਹੀ ਗੱਲ ਹੈ ਬਾਈ।
ਖਰਾ ਇੱਕ ਨੰਬਰ ਇੱਕ, ਜੇ ਕੋਈ ਆਪਣੀ
ਹੁਣ ਜੇ ਲੱਖ ਦੀ ਫਸਲ ਦੂਜੇ ਟਾਈਮ ਪਾ ਕੇ ਨਾ ਦੋ ਲੱਖ ਦੀ ਵਿਕਦੀ ਆ।
ਹੁਣ ਜੇ ਆਪਣਾ ਯਾਰ ਸੌ ਗੱਟਾ ਖਰਾਬ ਹੋ ਜੇ ਮੰਨ ਕੇ ਚੱਲ, ਤੇ ਸੌ ਗੱਟਾ ਜੇ ਘੱਟ ਤੋਂ ਘੱਟ ਆਪਾਂ ਚਾਰ ਸੌ ਰੁਪਏ ਦਾ ਵੀ ਲਾਈਏ, ਚਾਲੀ ਹਜ਼ਾਰ ਦਾ ਖਰਾਬ ਹੋਣ ਨਾਲੋਂ ਤਾਂ ਇੰਨਾ ਤਾਂ ਸਾਰਾ ਸਾਲ ਬਿੱਲ ਵੀ ਨਹੀਂ ਆਉਂਦਾ।
ਹੂੰ
ਤੇ ਆਪਣੇ ਕੋਲ ਦੋ ਦੋ ਹਜ਼ਾਰ ਗੱਟਾ ਆਪਾਂ ਸੇਲ ਕਰਨ ਆਲੂਆਂ ਦਾ।
ਹਾਂ, ਸਹੀ ਗੱਲ ਹੈ ਬਾਈ।
ਹੂੰ।
ਹਾਂਜੀ, ਲਓ ਜੀ, ਅੱਗੇ ਵਾਲੀਆਂ ਵੀਡੀਓਜ਼ ਬਾਈ ਲੱਖੇ ਨਾਲ ਆਪਾਂ ਹੋਰ ਕਰਾਂਗੇ, ਬਹੁਤ ਵਧੀਆ ਜਾਣਕਾਰੀ ਦੇਵਾਂਗੇ, ਕਿਉਂਕਿ ਜਾਣਕਾਰੀ ਨਾਲ ਭਰਪੂਰ ਆ ਬਾਈ ਹੁਣੀ। ਬਹੁਤ ਜ਼ਿਆਦਾ ਮਤਲਬ ਐਕਸਪੀਰੀਅੰਸ ਹੈ ਯਾਰ ਕਿਸੇ ਵੀ ਚੀਜ਼ ਦਾ ਨਾ, ਫਸਲਬਾੜੀ ਚ ਲਾ ਲਓ, ਹੋਰ ਚੀਜ਼ਾਂ ਦਾ। ਤੇ ਉਹ ਆਪਾਂ ਸਾਰੀਆਂ ਵੀਡੀਓਜ਼ ਅੱਗੇ ਲੈ ਕੇ ਆਵਾਂਗੇ। ਥੱਲੇ ਕਮੈਂਟ ਜ਼ਰੂਰ ਕਰ ਦਿਓ ਜਾਣਕਾਰੀ ਕਿਵੇਂ ਲੱਗੀ ਜੀ।